ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਦਿਖਾਉਣੇ ਆ ਤੁਹਾਨੂੰ ਐਟਮ ਇੱਕ। ਬੰਦਾ ਕਹਿੰਦਾ ਖੇਤ ਟਰਾਂਸਫਾਰਮ ਲਾਉਣਾ, ਪਾਣੀ ਦਾ ਔਖਾ, ਤੇ ਉਹਨੇ ਆ ਪਿੰਡ ਵਾਲਾ ਟਰਾਂਸਫਾਰਮ ਹੀ ਟਰਾਲੀ 'ਚ ਪਾ ਲਿਆ, ਸਣੇ ਖੰਭੋਂ ਹੀ ਲੱਦ ਲਿਆ। ਕਹਿੰਦਾ ਵੀ ਸਣੇ ਖੰਭੇ ਵੀ ਚਾਹੀਦੇ ਆ ਕਹਿੰਦਾ।
ਗਾਂਹ ਜਾ ਕੇ ਦੇਖ ਲਈ, ਪਸੀਨਾ ਬਹੁਤ ਹੋਇਆ ਟਰਾਂਸਫਾਰਮ ਟਰਾਲੀ 'ਚ ਪਿਆ ਦਾ ਟੱਬ ਭਰ ਕੇ।
ਅੱਛਾ, ਤੇਲ ਤੱਪਾ ਹੈ, ਸਾਰਾ ਕੁਝ ਕੱਢਤਾ ਬਾਹਰ, ਟਰਾਲੀ ਦਾ ਟਰਾਲੀ ਦੇ ਟਾਇਰ ਨਾਲ ਆਈ ਜਾਂਦਾ। ਠੀਕ ਹੈ ਬਾਈ, ਕਾਇਮ ਆ। ਇਹ ਦੇਖੋ ਬਾਈ ਤੇਲ ਤੱਪਾ ਹਾਂ, ਲੀਟਰਾਂ 'ਚ ਨਿਕਲਦਾ ਤੇਲ। ਤੰਦਰ ਨੇ ਐਡਾ ਟਰਾਂਸਫਾਰਮ ਸਾਰਾ ਟਰਾਲੀ 'ਚ ਹੀ ਲੱਦ ਲਿਆ। ਹਜੇ ਬਾਈ ਇੰਨੀ ਬਚਤ ਹੋ ਗਈ ਹਨਾ, ਕਰੰਟ ਕਰੰਟ ਨਹੀਂ ਲੱਗਿਆ ਬੰਦੇ ਨੂੰ ਹਨਾ, ਬਚਾਅ ਹੋ ਗਿਆ ਬਾਈ।
ਬਚਾਅ ਹੋ ਗਿਆ,
ਕਰੰਟ ਵੀ ਆ ਸਕਦਾ ਸੀ ਇਹਦੇ 'ਚ।
ਸਹੀ ਗੱਲ ਹੈ ਤੇਰੀ।
ਹਾਂ, ਬੰਦੇ ਦੀ ਬਚਤ ਹੋ ਗਈ।
ਬੰਦੇ ਦੀ ਬਚਤ ਹੋ ਗਈ ਅਜੇ, ਲਾਈਟ ਚਾਲੂ ਸੀ ਨਾ।
ਚੱਲ ਜਿਹੜਾ ਨੁਕਸਾਨ ਜਿਹੜਾ ਬਾਈ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ। ਲਾਈਟ ਚਾਲੂ ਸੀ, ਬੰਦੇ 'ਚ ਕਰੰਟ ਆ ਸਕਦਾ ਸੀ।
ਆਹ ਆਉਂਦਾ ਜਿਹੜਾ ਦਿਖਾ ਦੇ ਬੰਦਾ ਚਲਾਉਂਦਾ ਤੂੰ ਪਰਨੇ ਵਾਲਾ।
ਉਹ ਬੰਦਾ ਆਉਂਦਾ ਹਰੀ ਹਰੀ ਪੱਗ ਵਾਲਾ,
ਅੱਛਾ,
ਇਹ ਚਲਾਉਂਦਾ ਜੀ ਬਸ ਬਾਈ। ਟਰੈਕਟਰ ਨਾ ਥਾਂ ਬਹੁਤ ਪਿਆ ਸੀਗਾ,
ਬਹੁਤ ਆ ਯਾਰ ਆਹ ਜਗ੍ਹਾ ਕਿਤੇ ਹੁਣ ਥੋੜੀ ਆ, ਆਪਾਂ ਲੰਘਾਉਣਾ ਹੀ ਆ।
ਪੁੱਛ ਲੈਨੇ ਆ। ਤੂੰ ਚਲਾਉਂਦਾ ਸੀ ਬਾਈ?
ਤੇ ਆਹ ਸੀ ਬਾਈ ਡਰਾਈਵਰ ਹਰੇ ਪਰਨੇ ਵਾਲਾ
ਉਹ ਜਗ੍ਹਾ ਇੰਨੀ ਪਈ ਸੀ, ਤੂੰ ਕੀ ਕੀਤਾ ਐਵੇਂ?
ਆਹ ਡਰਾਈਵਰ ਆ ਗਿਆ ਬਾਈ।
ਬਾਈ। ਹੈਂ,
ਨਹੀਂ ਜਗ੍ਹਾ
ਬਚਤ ਹੋ ਗਈ ਤੇਰੀ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਆਹ ਵੇਖ, ਬੈੱਡ ਵਾਲੀਆਂ ਟਰਾਲੀਆਂ ਵੀ ਲਿਆਨੇ ਆ। ਹਜੇ ਤੇਰੀ ਇੰਨਾ ਵੀ ਤੇਰੀ ਜਾਨ ਬਚ ਗਈ।
ਦਿੱਤੀ ਸੀ ਵੀ ਲੈ ਕੇ ਸਣੇ ਟ੍ਰਾਂਸਫਰ ਭੱਜ।
ਆ ਆ ਫਿਰ ਅੜ ਗਿਆ ਹੋਣਾ।
ਦਿੱਤੀ ਸੀ,
ਅੱਛਾ,
ਇੱਥੇ ਖੜੇ ਟਰੈਕਟਰ ਕੋਈ ਚੱਕਰ ਨਹੀਂ।
ਪਤਾ ਕੋਈ ਨਹੀਂ ਆ, ਕਹਿੰਦੇ ਨੀ ਕੋਈ ਇਹਨੂੰ ਕੋਈ ਗੱਲ
ਨਹੀਂ ਨਹੀਂ, ਉਹਦਾ ਪੁੱਛਦੇ ਆ ਵੀ ਤੂੰ ਸੈੱਟ ਆ।
ਹਾਂ ਬਾਈ, ਉਹਨੂੰ ਕਰੰਟ ਲੱਗ ਸਕਦਾ ਸੀ।
ਇੱਥੇ ਤਾਂ ਡਰਾਈਵਰੀ ਘੱਟ ਆ, ਅਣਜਾਣ ਬੰਦਾ ਅਣਜਾਣ।
ਬਾਈ ਲੱਗ ਹੀ ਸਕਦਾ ਸੀ, ਉੱਤੇ ਡਿੱਗ ਪਈ ਆ।
ਹਾਂ, ਜਿਹੜਾ ਨੁਕਸਾਨ ਹੋਣਾ ਚੱਲ ਉਹ ਤਾਂ ਹੋ ਗਿਆ। ਉਹ ਮੈਂ ਤਾਂ ਕਿਹਾ, ਮੈਂ ਕਿਹਾ ਇਹਨੂੰ ਖੇਤ ਟਰਾਂਸਫਾਰਮ ਦੀ ਲੋੜ ਹੋਊ, ਕਹਿੰਦਾ ਉਹ ਸਣੇ ਖੰਭੀ ਆ ਲੈ ਜਾਂਦਾ।
ਉਹ ਬਹੁਤ ਜ਼ੋਰ ਲਾਇਆ ਭੈਦਰਾ ਖੰਭਾ ਜੇ ਟੁੱਟ ਜਾਂਦਾ ਲੈ ਜਾਣਾ ਸੀ ਉਹਨੇ ਸਣੇ ਖੰਭੇ ਹੀ।
ਹਾਂਜੀ, ਫੇਰ ਤਾਂ ਬਾਹਲਾ ਨੁਕਸਾਨ ਕਰਨਾ ਸੀ, ਫੇ ਫੇਰ ਤਾਰਾਂ ਤੂਰਾਂ ਬਾਹਲੀਆਂ ਖਿੱਚੀਆਂ ਜਾਣੀਆਂ ਸੀ।
ਬਹੁਤ ਰੇਸ ਦਿੱਤੀ,
ਇਹ ਨਹੀਂ ਪਤਾ ਵੀ ਦੂਜੇ ਖੰਭੇ ਖੁੰਭੇ ਵੀ ਟੁੱਟ ਜਾਂਦੇ।
ਖਿੱਚੋ ਪੈਸਾ ਖੰਭਾ ਦਾ ਖਿੱਚਤਾ ਜੇ ਕਸਰ ਛੱਡੀ ਆ।
ਥੋਡੀ ਉਹ ਵੇਖ ਲਓ, ਆ ਤਾਰਾਂ ਹੀ ਰਹਿ ਗਈਆਂ, ਇੰਨਾ ਖੰਭਾ ਖਿੱਚ ਕੇ ਲੈ ਗਿਆ।
ਉੱਥੋਂ ਮਾਰਿਆ ਹੋਇਆ।
ਹਾਂ, ਬਾਅਦ ਚ ਤਾਇਆ ਜੀ ਕਹਿੰਦੇ ਵੀ ਰੇਸ਼ ਵੀ ਦਿੱਤੀ ਵੀ ਖਣੀ ਮੈਂ ਨਿਕਲ ਜੂ ਲੈ ਕੇ ਆਈ। ਜੇ ਬਾਈ ਆ ਤਾਰਾਂ ਨਾ ਟੁੱਟਦੀਆਂ, ਟੁੱਟ ਜਾਂਦੀਆਂ, ਇਹਨੇ ਖਿੱਚ ਕੇ ਲੈ ਜਾਣਾ ਸੀ, ਸਾਰੇ ਖੰਭੇ ਖੁੰਭੇ ਖਿੱਚੇ ਜਾਣੇ ਸੀ ਜਿੰਨੀਆਂ ਤਾਰਾਂ ਸੀ ਗਾਂਹ ਪਛਾਂ।
ਸਹੀ ਗੱਲ ਆ, ਆਪ ਆ ਜਾਂਦਾ ਪਤਾ ਹੀ ਵੀ ਆ ਬੰਦਾ ਹੈ।
ਤੇ ਹਜੇ ਇੰਨਾ ਚਲੋ ਬਾਈ ਨੁਕਸਾਨ ਤਾਂ ਹੋ ਗਿਆ ਤੇ ਬੰਦੇ ਦੀ ਜਾਨ ਬਚ ਗਈ, ਪਰ ਨੁਕਸਾਨ ਬਹੁਤ ਹੋਇਆ ਵਾ। ਤੇ ਅੱਜ ਹੁਣ ਮਹਿਕਮੇ ਵਾਲਿਆਂ ਨੂੰ ਵੀ ਪੁੱਛਦੇ ਆ ਬਾਈ ਹੁਣਾਂ ਨੂੰ, ਬਾਈ ਜੀ ਚਲਾਉਂਗੇ ਲਾਈਟ ਅੱਜ?
ਨਹੀਂ ਜੀ, ਸਵੇਰੇ ਚੱਲੋ, ਹੁਣ ਸਮਾਨ ਲਿਆ ਦੇਣ ਸਾਨੂੰ, ਚਲਾ ਦਾਂਗੇ ਆਪਾਂ। ਇੱਕ ਐਕਸੀਲੇਟਰ ਹੋ ਗਿਆ ਹੈ। ਹਾਂ, ਡਾਲਾ ਵਿੰਗਾ ਹੋ ਗਿਆ, ਡਾਲਾ ਹੀ ਵਿੰਗਾ ਹੋ ਗਿਆ।
ਲਿਖੀ ਜਾਂਦੇ ਆ ਬਾਈ ਹੁਣੀ ਸਮਾਨ। ਤੇ
ਪੋਲ ਪੂਲ ਲਿਆ ਦੇਣੀ, ਆਪਾਂ ਚਲਾ ਦਾਂਗੇ।
ਇਹ ਤਾਂ ਬਾਈ ਆਪ ਨੂੰ ਹੀ ਆਪਾਂ ਨੂੰ ਹਿੰਮਤ ਮਾਰਨੀ ਪੈਣੀ ਆ। ਇਹ ਮੋਗਿਓ ਮਿਲਣਗੇ ਪੋਲ ਬੱਦਲ ਨੂੰ, ਇਹ ਬੰਦੇ ਹਿੰਮਤ ਮਾਰ ਲੈਣ, ਚੱਲਦਾ ਹੋ ਜੂ।
ਨਹੀਂ ਬੱਧਨੇ ਮਿਲ ਜਾਣਗੇ।
ਤੇ ਇਕੱਠ ਬਾਈ ਪੂਰਾ ਹੋਇਆ ਫਿਰਦਾ ਚਕਾਨ 'ਚ। ਜਿਹੜੇ ਬੰਦਿਆਂ ਨੂੰ ਨਹੀਂ ਵੀ ਪਤਾ ਉਹ ਵੀ ਦੇਖਣ ਆ ਰਹੇ ਆ ਵੀ ਕੀ ਦੂਰੋਂ ਦੂਰੋਂ ਚੱਲ ਕੇ। ਤੇ ਜਗ੍ਹਾ ਤੁਹਾਨੂੰ ਦਿਖਾਉਣੇ ਆ ਬਾਈ, ਆਹ ਦੇਖੋ ਜਗ੍ਹਾ, ਮੈਂ ਹੋਰ ਪਿੱਛੇ ਹੋ ਕੇ ਦਿਖਾਉਣਾ। ਆਪਾਂ ਆਪ ਵੀ ਜਾਣੀ ਬੈੱਡ ਵਾਲੀਆਂ ਟਰਾਲੀਆਂ ਵੀ ਲੈ ਕੇ ਜਾਂਦੇ, ਟਰਾਲੇ ਵੀ ਲੰਘਾਈ ਦੇ ਇੱਧਰ ਦੀ। ਤੇ ਆਹ ਡੱਡੀ ਬਾਈ ਨੇ ਪਾਤਾ ਸਲੂਨ। ਤੇ ਹੁਣ ਜਾਣੀ ਲੱਗਦਾ ਵੀ ਸਾਰਾ ਪਿੰਡ ਅੱਜ ਔਖਾ ਹੋਊਗਾ।
ਖੰਭੇ ਡਿੱਗ ਪਏ ਜਾਣ ਕੇ ਕੰਧ ਦੇ ਉੱਤੇ।
ਜਮਾ ਤੋੜ ਲੱਗੇ।
ਆਹ ਸੁੱਖਾ ਆ ਗਿਆ ਆਪਣਾ। ਕਿੱਧਰੋਂ ਆਇਆ ਤੂੰ ਓਏ?
ਆ ਘਰ ਸੀਗਾ ਕਿਰਾਏ ਤੇ ਸਮਾਨ ਛੱਡਣਾ ਏ ਇੱਥੇ ਘਰੇ।
ਅੱਛਾ, ਆ ਆ ਘਰੇ ਸਮਾਨ ਲਾਉਣ ਆਏ ਸੀ ਬਾਈ। ਤੇ ਇੱਥੋਂ ਤਾਂ ਯਾਰ ਟਰਾਲੀਆਂ ਸਿੱਧੀ ਹੀ ਜਾਂਦੀ ਸੀ ਐ ਗਲੀ ਚੋਂ, ਇੱਥੋਂ ਸਿੱਧੀ ਐ ਟਰਾਲੀ ਜਾਂਦੀ ਸੀ।
ਹਾਂ ਹਾਂ, ਵੱਡਾ ਕੰਮ ਹੀ ਇਹਦਾ। ਇਹ ਕਹਿੰਦੇ ਜੇ ਖੰਭੇ ਜਾਓਗੇ ਤਾਂ ਹੁਣ
ਬਹੁਤ ਨੁਕਸਾਨ ਹੋ ਗਿਆ ਬਾਈ। ਐਂ ਸੀ ਬਾਈ ਜਗ੍ਹਾ ਇਹ। ਆਹ ਘਰੋਂ ਸਮਾਨ ਲੱਦਦੇ ਸੀਗੇ ਤੇ ਆਹ ਗਲੀ ਦੇਖੋ, ਬਹੁਤ ਖੁੱਲੀ ਗਲੀ ਆ ਚਕਾਨ ਸਾਡਾ। ਐਂ ਹੋ ਗਿਆ ਬਾਈ ਕੰਮ। ਬਾਕੀ ਵੇਖੋ ਕੀ ਕਰਦੇ ਆ, ਜੇ ਬੰਦੇ ਹਿੰਮਤ ਮਾਰ ਲੈਣ, ਸਮਾਨ ਸਮੂਨ ਲਿਆ ਦੇਣ, ਫੇਰ ਤਾਂ ਚੱਲਦੀ ਹੋ ਜੂ, ਤੇ ਨਹੀਂ ਉਹ ਕਹਿੰਦੇ ਬਾਈ ਕੱਲ੍ਹ ਤੇ ਕੰਮ ਜਾਊਗਾ।
ਆਹ ਉਹ ਸਿੱਧੇ ਬੰਦੇ ਆਏ ਵੇ ਉਹ ਵੇਖੋ ਮੁੰਡੇ। ਹਾਂ ਹਾਂ, ਕਰਦੇ ਗੱਲ, ਉਹ ਗੱਲਬਾਤ ਹੀ ਕਰਦੇ ਉਹਨਾਂ ਨਾਲ। ਗੱਲਬਾਤ ਕਰ।
ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਕਰਦੇ ਆ। ਆ ਤਾਰਾਂ ਤੂਰਾਂ ਪੈਰਾਂ ਚੜੀ ਜਾਂਦੀਆਂ ਤੇ ਜੰਜਾਲ ਬਹੁਤ ਸੀ। ਇਹਨੇ ਤਾਂ ਮੀਟਰਾਂ ਚੋਂ ਵੀ ਖਿੱਚ ਦੇਣੀਆਂ ਸੀ ਤਾਰਾਂ।
ਹਾਂ ਮਣੀ।
ਤਾਇਆ ਕਹਿੰਦਾ ਰੇਸ਼ ਬਹੁਤ ਦਿੱਤੀ, ਹਾਂ ਵੀ ਮੈਂ ਲੈ ਜੂੰ। ਤੇ ਜਾਣੀ ਬਹੁਤ ਨੁਕਸਾਨ ਹੋਣਾ ਸੀ।
ਰੇਸ ਦਿੱਤੀ ਸੀ ਗੱਲ ਕਰ, ਭੱਜਿਆ ਨਹੀਂ
ਹਾਂ,
ਇਹ ਤੇਰੇ ਵਾਲੇ ਘਰ ਵਾਲੇ ਪਾਸੋਂ ਹੀ ਆਇਆ ਸੀ ਮਣੀ ਇਧਰੋਂ।
ਟਰਾਲੀ ਦੇ।
ਇੱਥੋਂ ਆ ਕਹਿੰਦੇ ਉੱਥੇ ਸਮਾਨ ਲਾਉਣ ਆਇਆ। ਹਾਂ ਹਾਂ, ਤੇ ਉਹ ਤਾਂ ਕਿਤੇ ਆਹ ਤਾਰਾਂ ਨਹੀਂ ਟੁੱਟੀਆਂ, ਵਿੱਚੋਂ ਅੱਧੀਆਂ ਭੰਨ ਵੀ ਦਿੱਤੀਆਂ, ਖਿੱਚ ਨਹੀਂ ਨਿਕਲੀ। ਤੇ ਨਹੀਂ ਇਹਦਾ ਪਤਾ ਨਹੀਂ ਕਿੱਥੋਂ ਤੱਕ ਧੂ ਕੇ ਲਈ ਜਾਂਦਾ ਇਹ। ਕਰੀ ਜਾਂਦੇ ਆ ਬਚਤ।
ਮਣੀ, ਚੱਲ ਬਚਤ ਹੋ ਗਈ ਬੰਦੇ ਦੀ, ਉਹਦਾ ਠੀਕ ਹੈ।
ਹਾਂ ਬਾਈ ਹਾਂ, ਟਾਇਰਾਂ 'ਚ ਵੀ ਆਪਾਂ ਕਹਿੰਦੇ ਟਾਇਰ ਆ, ਤਾਰ ਹੁੰਦੀ ਆ, ਕਹਿੰਦੇ ਟਾਇਰਾਂ 'ਚ ਦੀ ਵੀ ਕਰੰਟ ਆਉਂਦਾ, ਇਹ ਨੁਕਸਾਨ ਹੋ ਜਾਂਦਾ ਤੇ ਬਹੁਤ ਵੱਡਾ ਜਾਣੀ ਉਹੀ ਗੱਲ ਆ, ਅਗਲੇ ਦੇ ਘਰਦਿਆਂ ਨੂੰ ਘਾਟਾ ਪੈ ਜਾਂਦਾ।
ਹਾਂ, ਟਾਇਰਾਂ ਹਾਲਾਤ ਦੇਖ ਕੇ ਲੱਗਦਾ ਵੀ ਕਿੰਨੀ ਕਿਸਮਤ ਚੰਗੀ, ਵਧੀਆ ਬਚ ਗਏ ਬੰਦੇ, ਬਚ ਗਿਆ।
ਬਚ ਗਿਆ, ਇਹ ਨਹੀਂ ਹਜੇ ਟਰੈਕਟਰ ਤੇ ਨਹੀਂ ਡਿੱਗਿਆ।
ਟਰੈਕਟਰ ਤੇ ਨਹੀਂ ਡਿੱਗੇ ਹੈਂ।
ਟਰੈਕਟਰ ਸੀ ਚੂਰਾ ਕਰ ਦੇਣਾ ਸੀ, ਟਰੈਕਟਰ ਥੱਲੇ ਆ ਜਾਂਦਾ।
ਕਰ ਦੇਣਾ ਸੀ। ਹਾਂਜੀ ਹਾਂ, ਟਰੈਕਟਰ ਬਚ ਗਿਆ, ਹਜੇ ਟਰੈਕਟਰ ਵੀ ਥੱਲੇ ਆ ਸਕਦਾ ਸੀ। ਟਰਾਲੀ 'ਚ ਵੀ ਦੇਖੋ ਤੇਲ।
ਸੰਨ ਥੋੜਾ ਹੀ ਰਹਿ ਗਿਆ ਜਾਨੀ ਟਰੈਕਟਰ ਵੱਲੋਂ। ਜੇ ਟਰੈਕਟਰ ਤੇ ਡਿੱਗ ਪੈਂਦਾ ਫਿਰ ਕਰੰਟ ਆ ਜਾਂਦਾ, ਫਿਰ ਬੰਦਾ ਮਰ ਜਾਂਦਾ। ਤਾਂ ਹਜੇ ਗੱਲ ਬਚਤ ਹੋ ਗਈ ਹੈਂ,
ਮਗਰੋਂ ਬਹਿ ਗਿਆ ਨਾ, ਮਗਰੋਂ ਬਹਿ ਗਿਆ ਇੱਕ ਆਹ ਥੋੜਾ ਟਾਇਰਾਂ ਦਾ ਕਰਕੇ ਬਚਤ ਰਹਿੰਦੀ ਆ।
ਬਚਤ ਰਹਿੰਦੀ ਆ। ਆ ਆ ਵੇਖੋ, ਆ ਤਾਰਾਂ ਤੂਰਾਂ ਵੀ ਮੱਚੀਆਂ, ਇਹ ਪੂਰੇ ਚੰਗਿਆੜੇ ਨਿਕਲੇ ਹੋਣਗੇ ਇਹ।
ਟਾਇਰ ਆਰ ਤੋਂ ਨਹੀਂ ਪੜਾਕਾ ਬਹੁਤ।
ਆ ਬਸ ਆ ਸਾਰੀਆਂ ਤਾਰਾਂ ਤੂਰਾਂ ਮੱਚ ਗਈਆਂ। ਉਹ ਮਤਾ ਕਿਹਾ ਕਿਸੇ ਨੂੰ ਖੇਤ ਚਾਹੀਦਾ ਹੋਣਾ, ਕਹਿੰਦਾ ਹੋਊਗਾ ਮੈਂ ਆਹੀ ਲੈ ਚੱਲਦਾ ਸਣੇ ਖੰਭੀ। ਹਾਂ, ਗੁਰਚਰਨ ਹੁਣੀ ਵੀ ਆ ਚੁੱਕੇ ਆ ਸਪੈਸ਼ਲ। ਦੇਖਦੇ ਆ ਬਾਈ ਆਉਂਦੀ ਆ ਲਾਈਟ ਕਿ ਕੀ ਬਣਦਾ, ਨਹੀਂ ਤਾਂ ਔਖਾ ਬਹੁਤ ਆ। ਇਨਵਰਟਰਾਂ ਨੇ ਚੀਕ ਮਾਰ ਜਾਣੀ ਆ ਤੇ ਜਵਾਕ ਫਿਰ ਸਾਰੀ ਰਾਤ ਬਹੁਤ ਔਖਾ ਹੋਊਗਾ। ਨਹੀਂ।